ਇੱਕ ਪੈਰਾਮੀਟਰ ਆ ਟਿਕਟ ਦੇਣ ਦਾ। ਮੇਰੀ ਗੱਲ ਕਿਸੇ ਨੂੰ ਕੌੜੀ ਵੀ ਲੱਗ ਸਕਦੀ ਆ ਵੀ ਕਿਸੇ ਦੇ ਸ਼ਹੀਦ ਦੇ ਪਰਿਵਾਰ ਨੂੰ ਟਿਕਟ ਦੇ ਦਿਓ, ਠੀਕ ਆ, ਕਿਸੇ ਉਹਦੇ ਰਿਸ਼ਤੇਦਾਰ ਨੂੰ ਦੇ ਦਿਓ, ਇਹ ਕੋਈ ਪੈਰਾਮੀਟਰ ਨਹੀਂ। ਹਾਂ, ਜੇ ਕੋਈ ਸ਼ਹੀਦ ਆ ਜਾਂ ਕੋਈ ਯੋਧਾ ਜਿਹਨੇ ਕੁਰਬਾਨੀ ਕੀਤੀ ਆ, ਪਰਿਵਾਰ ਦਾ ਸਤਿਕਾਰ ਕਰੋ, ਉਹਨੂੰ ਮਾਣ ਸਨਮਾਨ ਦਿਓ, ਪਰ ਜੇ ਉਹ ਸਿਆਸਤ 'ਚ ਆਉਣ ਦੇ ਕਾਬਲ ਆ ਫਿਰ ਸਿਆਸਤ 'ਚ ਲਿਆਓ, ਨਹੀਂ ਤੇ ਇਹ ਜਿਹੜਾ
ਕਿ ਪੌੜੀਆਂ ਚੜ੍ਹ ਸਕਦਾ ਉਹ, ਇਹ ਵੇਖਣਾ ਪਊਗਾ।
ਹਾਂ ਬਿਲਕੁਲ, ਵੀ ਇਸ ਚੀਜ਼ ਦੇ ਉੱਤੇ ਵੀ ਆਪਾਂ ਨੂੰ ਘੋਖ ਕਰਨੀ ਪਊਗੀ। ਜੇ ਆਪਾਂ ਇਹ ਕਹਿਣ ਨੂੰ ਗੱਲਾਂ ਕੌੜੀਆਂ ਕਿਸੇ ਨੂੰ ਬੁਰੀਆਂ ਲੱਗ ਸਕਦੀਆਂ, ਪਰ ਸੱਚੀਆਂ ਗੱਲਾਂ। ਜੇ ਤੁਹਾਨੂੰ ਉਸ ਹਲਕੇ 'ਚੋਂ ਦਿਨ ਰਾਤ ਪੰਥ ਪੰਜਾਬ ਦੀ ਸੇਵਾ ਲਈ ਕੰਮ ਕਰਦਾ ਉਮੀਦਵਾਰ ਨਹੀਂ ਮਿਲ ਰਿਹਾ, ਉਹ ਮਜਬੂਰੀ 'ਚ ਤੁਸੀਂ ਉਮੀਦਵਾਰ ਲਿਆਓਗੇ ਨਾ ਕੋਈ ਹੋਰ। ਇਹਦਾ ਮਤਲਬ ਕਿੱਡੀ ਵੱਡੀ ਘਾਟ ਆ, ਕਿੱਡੀ ਵੱਡੀ ਖੜੋਤ ਸਾਡੀ ਪੋਲਿਟਿਕਸ 'ਚ ਆ ਵੀ ਤਰਨਤਾਰਨ ਜਿਮਨੀ ਚੋਣਾਂ ਦੇ ਵਾਸਤੇ ਪੰਥ ਕੋਲ ਤਰਨਤਾਰਨ ਦੇ ਵਿੱਚ ਕੰਮ ਕਰਨ ਵਾਲਾ ਕੋਈ ਬੰਦਾ ਨਹੀਂ। ਤਾਂ ਹਾਂ,
ਇੱਕ ਪੰਥਕ ਸੀਟ ਸੀ, ਉੱਥੇ ਸੂਬੇ ਨੇ ਕਹਿਰ ਢਾਇਆ ਸੀ।
ਬਿਲਕੁਲ।
ਉਹ ਲੋਕਾਂ ਨੂੰ ਦੱਸ ਨਹੀਂ ਸਕੇ ਅਸੀਂ, ਮੈਨੂੰ ਲੱਗਦਾ, ਵੈਸੇ ਮੈਂ ਵਿਚਰਿਆ ਵਾਂ, ਬਹੁਤੇ ਲੋਕਾਂ ਨੂੰ ਤੇ ਇਹ ਨਹੀਂ ਪਤਾ ਲੱਗਾ ਕਿ ਅਸੀਂ ਵੋਟਾਂ ਕਿਹਨੂੰ ਪਾ ਰਹੇ ਹਾਂ। ਉੱਥੇ ਪਾਰਟੀਆਂ ਨੂੰ ਵੋਟਾਂ ਪਈਆਂ, ਭਾਵੇਂ ਵਾਰਸ ਪੰਜਾਬ ਦੇ ਹੋਵੇ ਅਕਾਲੀ ਦਲ, ਅਕਾਲੀ ਦਲ ਬਾਦਲ ਹੋਵੇ ਜਾਂ ਅਕਾਲੀ ਦਲ ਅੰਮ੍ਰਿਤਸਰ ਹੋਵੇ ਜਾਂ ਕਾਂਗਰਸ ਆ, ਹਾਂ ਆਮ ਆਦਮੀ ਪਾਰਟੀ ਤਾਂ ਬਾਜੀ ਮਾਰ ਗਈ, ਵੱਖਰੀ ਗੱਲ ਆ, ਪਰ ਪਈਆਂ ਵੋਟਾਂ ਪੰਥ ਨੂੰ ਵੋਟਾਂ ਕਿਸ ਤਰ੍ਹਾਂ ਪੈ ਸਕਦੀਆਂ ਕਿ ਨਹੀਂ? ਪੰਥਕ ਸੀਟ ਸੀ, ਪੰਥਕ ਸੀਟ ਨੂੰ ਕਿਵੇਂ ਵੇਖਦੇ ਹੋ ਤੁਸੀਂ ਉਸ ਚੀਜ਼ ਨੂੰ?
ਵੇਖੋ, ਇਹ ਚੀਜ਼ਾਂ ਮਤਲਬ ਕਈ ਇਹ ਮੋਮੈਂਟਮ ਬਣੇ ਦੀ ਵੀ ਗੱਲ ਹੁੰਦੀ ਆ ਵੀ ਜਿੱਦਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਵੇਲੇ ਆਪਾਂ ਇਹ ਚੀਜ਼ ਵੇਖੀ ਆ ਸਾਰੀ ਵੀ ਉਦੋਂ ਇੱਕ ਮੋਮੈਂਟਮ ਬਣ ਗਿਆ ਸੀ ਵੋਟਾਂ ਦੇ ਵਿੱਚ, ਹਨਾ, ਤਾਂ ਉਹ ਇਸ ਇਲੈਕਸ਼ਨ 'ਚ ਉਹ ਨਜ਼ਰ ਨਹੀਂ ਆਇਆ।
ਨਜ਼ਰ ਨਹੀਂ ਆਇਆ,
ਠੀਕ ਹੈ ਨਾ, ਵੀ ਇੱਕ ਪੋਲੀਟੀਕਲ ਐਨਾਲਿਸਟ ਹੋਣ ਦੇ ਨਾਤੇ ਇਹ ਚੀਜ਼ ਮਹਿਸੂਸ ਕੀਤੀ ਆ ਵੀ ਜਿਹੜਾ ਇੱਕ ਮਤਲਬ ਵਹਾਅ ਬਣ ਜਾਂਦਾ ਹੁੰਦਾ ਆ, ਵੀ ਉਹ ਚੀਜ਼ ਨਹੀਂ ਬਣ ਸਕੀ, ਜਿਹਦੇ ਕਰਕੇ ਬਹੁਤ ਫਰਕ ਪਿਆ ਉਸ ਗੱਲ ਦਾ।
ਤੇ ਬਣਾਉਣੀ ਕਿਹਨੇ ਸੀ?
ਉਹਦੇ ਵਿੱਚ ਮੈਂ ਜਿਹੜੇ ਤੁਹਾਨੂੰ ਦੋ ਫੈਕਟਰ ਦੱਸੇ, ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਾਲਾ ਵੀ ਉਹਨਾਂ ਦਾ ਉੱਥੇ ਚੰਗੇ ਹਾਂ, ਤੇ ਚਲੋ ਉਹਦੇ ਉਸ ਕਲੇਮ ਦੇ ਉੱਤੇ ਕਈਆਂ ਨੂੰ ਇਤਰਾਜ਼ ਵੀ ਹੈ ਵੀ ਉਹ ਧਰਮੀ ਫੌਜੀ ਸੀ ਕਿ ਜਾਂ ਪਹਿਲਾਂ ਹੀ ਛੱਡ ਕੇ ਆ ਗਈ ਉਹ, ਚਲੋ ਉਹ ਵੀ ਇੱਕ ਡਿਬੇਟ ਦਾ ਵਿਸ਼ਾ ਹੋ ਸਕਦਾ।
ਉਹ ਵੀ ਧਰਮੀ ਫੌਜੀ ਪਰਿਵਾਰ ਸੀ।
ਦੂਜਾ ਇਹ ਹੈ ਵੀ ਜਿਮਨੀ ਚੋਣਾਂ ਹਮੇਸ਼ਾ ਹੀ ਸਰਕਾਰ ਦੇ ਖਿਲਾਫ ਹੁੰਦੀਆਂ। ਆਪਾਂ ਦੇਖੀਆਂ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਜਿਮਨੀ ਚੋਣ ਸੀ ਵੀ ਉਹ ਕਿੰਨਾ ਜ਼ੋਰ ਲਾ ਕੇ ਉਦੋਂ ਦੀਪ ਸਿੱਧੂ ਦੀ ਮਤਲਬ ਤਾਂ ਸ਼ਹਾਦਤ ਹੋਈ ਨੂੰ ਕੁਝ ਹੀ ਦਿਨ ਹੋਏ ਤੇ ਉੱਥੇ ਸਾਰੇ ਪੰਜਾਬ ਨੇ ਨਿੱਠ ਕੇ ਜ਼ੋਰ ਮਾਰਿਆ ਸੀ ਤੇ ਤਾਂ ਬੜੇ ਛੋਟੇ ਜਿਹੇ ਮਾਰਜਨਾਂ ਤੋਂ ਜਿੱਤ ਹੋਈ ਸੀ।
ਨੇੜੇ ਹੋ ਕੇ ਦੇਖੀ ਸੀ ਚੋਣ।
ਤੇ ਜਿਮਨੀ ਚੋਣਾਂ ਜਿੱਤਣੀਆਂ ਲੜਨੀਆਂ ਬਹੁਤ ਔਖਾ ਕੰਮ ਹੁੰਦਾ, ਉਹਦੇ ਬਾਵਜੂਦ ਵੀ ਸੋਹਣੀ ਵੋਟ ਪੈ ਗਈ ਹੈ, 20-30 ਹਜ਼ਾਰ ਬੰਦਾ ਜੇ ਵੋਟ ਕਰ ਗਿਆ ਤੇ ਕੋਈ ਛੋਟੀ ਗੱਲ ਨਹੀਂ।